ਸਵਾਲ ਕਰਨ ਵਾਲੇ ਇਹ ਕਹਿੰਦੇ ਨੇ, ਫਿਰ ਸਾਨੂੰ ਕੀ ਕਰਨਾ ਚਾਹੀਦਾ ਹੈ? ਆਖੋ ਵਾਹਿਗੁਰੂ। ਤਾਂ ਕਿ ਸਾਡੀ ਵੀ ਹਉਮੈ ਮਰ ਜਾਏ, ਤਾਂ ਕਿ ਅਸੀਂ ਵੀ ਕਹਿ ਸਕੀਏ ਸਾਡਾ ਜੀਵਨ ਮਹਾਨ ਹੈ, ਅਸੀਂ ਵੀ ਮਾਣ ਨਾਲ ਜੀ ਸਕੀਏ, ਮਹਾਨ ਜੀਵਨ ਜੀ ਕੇ ਅਸੀਂ ਵੀ ਮਾਣ ਨਾਲ ਕਹਿ ਸਕੀਏ, ਆਪਸ ਕੋ ਜੋ ਜਾਣੈ ਨੀਚਾ, ਸੋ ਗਨੀਐ ਸਭ ਤੇ ਉੱਚਾ। ਹੁਣ ਸਵਾਲ ਇਹ ਹੈ ਕਿ ਹਉਮੈ ਮਰੇ ਕਿਵੇਂ? ਆਖੋ ਵਾਹਿਗੁਰੂ। ਇਹ ਸਵਾਲ ਹੈ, ਲੇਕਿਨ ਇਸ ਸਵਾਲ ਦਾ ਜਵਾਬ ਮੇਰੇ ਸਾਹਿਬ ਪਿੱਤਰ ਬਾਣੀ 'ਚ ਦਿੰਦੇ ਨੇ। ਜਿਹੜੇ ਗੁਰੂ ਘਰ ਦੇ ਨਿਤਨੇਮੀ ਨੇ, ਜਿਹੜੇ ਰਾਤ ਨੂੰ ਸੌਣ ਲੱਗਿਆ ਪਿੱਤਰ ਬਾਣੀ ਸੋਹਲੇ ਦੀ ਪੜ੍ਹਦੇ ਨੇ, ਉਹ ਇਹ ਪਿੱਤਰ ਪੰਕਤੀ ਜ਼ਰੂਰ ਪੜ੍ਹਦੇ ਹੋਣਗੇ। ਸਾਕਤ ਹਰ ਰਸ ਸਾਦ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ, ਜਿਉ ਜਿਉ ਚਲਹਿ ਚੁਭੈ ਦੁਖ ਪਾਵਹਿ, ਜਮ ਕਾਲ ਸਹੈ ਸਿਰ ਡੰਡਾ ਹੈ। ਆਖੋ ਵਾਹਿਗੁਰੂ। ਇੱਕ ਵਾਰੀ ਦੁਬਾਰਾ ਫੇਰ ਤੁਸੀਂ ਬੋਲੋ, ਸਾਕਤ ਹਰ ਰਸ ਸਾਦ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ, ਜਿਉ ਜਿਉ ਚਲੈ ਚੁਭੈ ਦੁਖ ਪਾਵਹਿ, ਜਮ ਕਾਲ ਸਹੈ ਸਿਰ ਡੰਡਾ ਹੈ। ਇਸ ਪੰਕਤੀ ਦੀ ਵਿਚਾਰ ਨੂੰ ਵਿਚਾਰਨ ਤੋਂ ਪਹਿਲੋਂ ਸਾਨੂੰ ਕੁਝ ਐਸੇ ਕੰਡਿਆਂ ਦੀ ਵਿਚਾਰ ਪਹਿਲੋਂ ਕਰਨੀ ਪਏਗੀ, ਜਿਹੜੇ ਕੰਡੇ ਸਾਡੇ ਸਰੀਰ ਦੇ ਅੰਗਾਂ ਵਿੱਚ ਚੁੱਭ ਜਾਂਦੇ ਨੇ। ਥੋੜ੍ਹਾ ਜਿਹਾ ਗਹਿਰਾਈ ਦਾ ਵਿਚਾਰ ਹੈ, ਜੇ ਇਕਾਗਰਤਾ ਵਿੱਚ ਸਰਵਣ ਕਰੋਗੇ ਤੇ ਦਾਸ ਨੂੰ ਕੋਈ ਸਮਝ ਆ ਸਕਦੀ ਹੈ, ਕਿਉਂਕਿ ਦਾਸ ਤੁਹਾਡੇ ਕੋਲ ਕੁਝ ਸਿੱਖਣ ਵਾਸਤੇ ਆਇਆ। ਮੈਨੂੰ ਜਦੋਂ ਭੇਜਿਆ ਗਿਆ ਸੀ ਇਸ ਪਾਸੇ, ਕਿਹਾ ਸੀ ਤੂੰ ਹਰ ਥਾਂ ਸਿੱਖਣ ਜਾਣਾ। ਸਿੱਖ ਦਾ ਅਰਥ ਇੱਕੋ ਹੀ ਹੈ, ਜਿਹੜਾ ਹਰ ਸਮੇਂ ਸਿੱਖਣ ਨੂੰ ਤਿਆਰ ਹੋਵੇ ਉਸ ਨੂੰ ਸਿੱਖ ਕਿਹਾ ਜਾਂਦਾ ਹੈ। ਗੁਰੂ ਦੇ ਸਤਸੰਗ ਵਿੱਚ ਸਿੱਖਣ ਆਈਦਾ ਹੈ। ਮੈਂ ਵੀ ਤੁਹਾਡੇ ਕੋਲ ਅੱਜ ਕੁਝ ਸਿੱਖਣ ਆਇਆ, ਤਾਂ ਕਿ ਮੈਂ ਤੁਹਾਨੂੰ ਕੁਝ ਸੁਣਾ ਕੇ ਆਪਣੀਆਂ ਜੀਵਨ ਦੀਆਂ ਕਮੀਆਂ ਦੂਰ ਕਰ ਸਕਾਂ। ਇਸ ਕਰਕੇ ਮੈਂ ਤੁਹਾਡੇ ਪਵਿੱਤਰ ਚਰਨਾਂ ਵਿੱਚ ਗੁਰੂ ਦੀਆਂ ਗੱਲਾਂ ਦੀ ਸਾਂਝ ਪਾਉਣ ਵਾਸਤੇ ਤੁਹਾਡੇ ਕੋਲ ਆਇਆ।
ਜਦੋਂ ਇਹ ਪੰਕਤੀ ਨੂੰ ਵਿਚਾਰਦਾ ਤਾਂ ਪਹਿਲਾਂ ਉਹਨਾਂ ਕੰਡਿਆਂ ਦੀ ਵਿਚਾਰ ਕਰਨੀ ਪੈਂਦੀ ਹੈ ਜੋ ਮੇਰੇ ਸਰੀਰ ਦੇ ਅੰਗਾਂ ਵਿੱਚ ਚੁਭ ਜਾਂਦੇ ਨੇ। ਸਰੀਰ ਦੇ ਕਿਸੇ ਅੰਗ ਵਿੱਚ ਕੰਡਾ ਚੁਭ ਜਾਏ, ਉਸ ਨੂੰ ਨਾ ਕੱਢਿਆ ਜਾਏ ਤਾਂ ਉਹ ਕੰਡਾ ਆਪਣੀ ਥਾਂ ਅੰਦਰ ਅੰਦਰ ਬਣਾਉਣਾ ਰਹਿੰਦਾ ਹੈ। ਉਸ ਅੰਗ ਦਾ ਮਾਸ ਗਲਣਾ ਸ਼ੁਰੂ ਹੋ ਜਾਂਦਾ ਹੈ, ਉਸ ਦੇ ਅੰਦਰ ਪੀਕ ਪੈ ਜਾਂਦੀ ਹੈ, ਜ਼ਹਿਰ ਪੈ ਜਾਂਦੀ ਹੈ, ਬੜੀ ਪੀੜਾ ਹੁੰਦੀ ਹੈ। ਔਰ ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਹੈ, ਇਤਨੀ ਜ਼ਹਿਰ ਫੈਲ ਜਾਂਦੀ ਹੈ ਕਿ ਉਸ ਅੰਗ ਦੀ ਮੌਤ ਵੀ ਹੋ ਸਕਦੀ ਹੈ, ਉਹ ਅੰਗ ਡੈੱਡ ਵੀ ਹੋ ਸਕਦਾ ਹੈ। ਹੁਣ ਸਿਆਣੇ ਕਹਿੰਦੇ ਨੇ ਕੀ ਕਰਨਾ ਚਾਹੀਦਾ ਹੈ? ਸਿਆਣੇ ਕਹਿੰਦੇ ਨੇ ਇਸ ਨੂੰ ਅੱਛੇ ਡਾਕਟਰ ਕੋਲ ਲਿਜਾਣਾ ਚਾਹੀਦਾ ਹੈ। ਆਪਰੇਸ਼ਨ ਥੀਏਟਰ ਵਿੱਚ ਡਾਕਟਰ ਕੀ ਕਰਦਾ ਹੈ? ਇਸ ਦਾ ਆਪਰੇਸ਼ਨ ਕਰਦਾ ਹੈ। ਆਪਰੇਸ਼ਨ ਕਰਨ ਸਮੇਂ ਕੀ ਕਰਦਾ ਹੈ? ਸਭ ਤੋਂ ਪਹਿਲੋਂ ਕੰਡਾ ਕੱਢਦਾ ਹੈ। ਇਹ ਨਹੀਂ ਕਿ ਸਿਰਫ ਜ਼ਹਿਰ ਕੱਢ ਦਿੰਦਾ ਹੈ, ਇਹ ਨਹੀਂ ਕਿ ਸਿਰਫ ਪਸ ਪਈ ਹੋਈ ਕੱਢ ਦਿੰਦਾ ਹੈ, ਸਿਰਫ ਇਹ ਨਹੀਂ ਕਿ ਜ਼ਖਮ ਨੂੰ ਸਿਰਫ ਸਾਫ਼ ਕਰਦਾ ਹੈ, ਸਭ ਤੋਂ ਪਹਿਲੋਂ ਕੰਡਾ ਕੱਢਦਾ ਹੈ। ਜਦੋਂ ਕੰਡਾ ਨਿਕਲ ਜਾਏ ਫਿਰ ਜ਼ਹਿਰ ਕੱਢ ਦਿੰਦਾ ਹੈ, ਸਾਫ਼ ਕਰਕੇ ਮਲਮ ਲਗਾ ਦਿੰਦਾ ਹੈ। ਹੁਣ ਕੰਡਾ ਨਿਕਲ ਗਿਆ, ਹੁਣ ਕੋਈ ਖਤਰਾ ਨਹੀਂ। ਹੁਣ ਕੰਡਾ ਨਿਕਲ ਗਿਆ, ਹੁਣ ਮੁੜ ਕੇ ਜ਼ਹਿਰ ਫੈਲਣ ਦੀ ਕੋਈ ਗੱਲ ਨਹੀਂ। ਹੁਣ ਕੰਡਾ ਨਿਕਲ ਗਿਆ, ਮਲਮ ਨਾਲ ਮਾਸ ਨਾਲ ਮਾਸ ਮੋਲ ਜਾਏਗਾ, ਮੁੜ ਕੇ ਪੀੜਾ ਨਹੀਂ। ਸਿਆਣੇ ਡਾਕਟਰ ਪਹਿਲਾਂ ਕੰਡਾ ਕੱਢਦੇ ਨੇ। ਇਹ ਗੱਲ ਸਮਝ ਆਈ ਹੈ ਕਿ ਜੇ ਹਉਮੈ ਦਾ ਕੰਡਾ ਚੁਭਿਆ ਹੋਇਆ, ਪਤਾ ਨਹੀਂ ਕਿੰਨਾ ਕੁ ਸਮਾਂ ਹੋ ਗਿਆ ਚੁਭਿਆਂ ਨੂੰ, ਹੁਣ ਤਾਂ ਪੀੜਾ ਬੜੀ ਹੈ। ਸੱਚੀ ਗੱਲ ਕਹਾਂ, ਅੰਦਰ ਜ਼ਹਿਰ ਹੀ ਜ਼ਹਿਰ ਹੈ। ਹਉਮੈ ਦੇ ਕੰਡੇ ਕਰਕੇ ਅੰਦਰ ਦੁਰਗੰਧ ਹੀ ਦੁਰਗੰਧ ਹੈ, ਅੰਦਰ ਪੀੜਾ ਹੀ ਪੀੜਾ ਹੈ। ਆ ਵੇਖ ਲਓ, ਬੰਦਾ ਧਰਮ ਕਰਮ ਵੀ ਕਰਦਾ ਹੈ, ਬੰਦਾ ਸਤਸੰਗ ਵਿੱਚ ਵੀ ਆਉਂਦਾ ਹੈ, ਬੰਦਾ ਪਾਠ ਵੀ ਕਰਦਾ ਹੈ, ਫਿਰ ਵੀ ਖਪਦਾ ਬੜਾ ਹੈ, ਖਿੱਝਦਾ ਬੜਾ ਹੈ, ਕ੍ਰੋਧੀ ਬੜਾ ਹੈ, ਫਿਰ ਵੀ ਕੁੜਦਾ ਰਹਿੰਦਾ ਹੈ, ਅੰਦਰ ਅੰਦਰ ਸੜਦਾ ਰਹਿੰਦਾ। ਕਿਉਂ? ਪਾਠ ਕਰਨ ਵਾਲਾ ਵੀ ਅੰਦਰ ਅੰਦਰ ਕੁੜਦਾ ਹੈ, ਇਹ ਕਿਉਂ? ਗੁਰਦੁਆਰੇ ਆਉਣ ਵਾਲਾ ਵੀ ਟੈਨਸ਼ਨ ਵਿੱਚ ਕਿਉਂ ਹੈ?
ਧਰਮ ਕਰਮ ਕਰਨ ਵਾਲਾ ਵੀ ਫਿਰ ਅੰਦਰ ਅੰਦਰ ਕੁੜਦਾ ਕਿਉਂ ਹੈ? ਤਣਾਅ ਕਿਉਂ ਹੈ? ਕਾਰਨ ਇੱਕੋ ਹੀ ਹੈ ਕਿ ਅੰਦਰ ਹਉਮੈ ਦਾ ਕੰਡਾ ਹੈ। ਆਖੋ ਵਾਹਿਗੁਰੂ। ਪਾਠ ਕਰਦਾ ਹੈ, ਮੈਂ ਇਤਨੇ ਪਾਠ ਕੀਤੇ, ਮੈਂ ਇੰਨੀ ਵਾਰੀ ਗੁਰਦੁਆਰੇ ਗਿਆ, ਮੈਂ ਇਤਨੇ ਦਿਨ ਸੇਵਾ ਕੀਤੀ, ਮੈਂ ਇਤਨੀ ਪੂਜਾ ਕੀਤੀ, ਗੱਲ ਤਾਂ ਸਾਰੀ ਮੈਂ ਤੇ ਖੜੀ ਹੈ, ਗੱਲ ਤਾਂ ਸਾਰੀ ਮੇਰੀ ਤੇ ਖੜੀ ਹੈ। ਆਖੋ ਵਾਹਿਗੁਰੂ। ਅੰਦਰ ਹਉਮੈ ਦਾ ਕੰਡਾ ਹੈ। ਆਖੋ ਵਾਹਿਗੁਰੂ। ਅੰਦਰ ਪੀੜਾ ਤਾਂ ਹੈ, ਕੋਈ ਸ਼ਾਂਤੀ ਵਿੱਚ ਨਹੀਂ, ਸਭ ਅਸ਼ਾਂਤ ਨਜ਼ਰ ਆਉਂਦੇ ਨੇ। ਮੈਂ ਗੱਲ ਕਹਿ ਦਿਆਂ, ਜਦੋਂ ਮੈਂ ਛੋਟਾ ਸੀ, ਮੈਂ ਆਪਣੇ ਪਿੰਡ ਜਾਂਦਾ ਸੀ, ਮੈਂ ਆਪਣੇ ਘਰਾਂ ਦੇ ਬਾਹਰ ਧੂੰਆਂ ਨਿਕਲਦਾ ਦੇਖਦਾ ਸੀ ਤੇ ਮੈਂ ਅੰਦਾਜ਼ਾ ਲਗਾ ਲੈਂਦਾ ਸੀ ਮੇਰੇ ਘਰ ਅੱਗ ਬਲ ਰਹੀ ਹੈ, ਭੋਜਨ ਤਿਆਰ ਹੋ ਰਿਹਾ ਹੈ। ਹੁਣ ਕੁਕਿੰਗ ਗੈਸ ਆ ਗਈ, ਮੇਰੇ ਘਰ ਧੂੰਆਂ ਤਾਂ ਦਿਖਾਈ ਨਹੀਂ ਦਿੰਦਾ, ਲੇਕਿਨ ਅੱਗ ਤਾਂ ਅਜੇ ਵੀ ਮੇਰੇ ਘਰ ਬਲਦੀ ਹੈ, ਭੋਜਨ ਤਿਆਰ ਹੁੰਦਾ ਹੈ। ਕਿਸੇ ਦੇ ਚੰਗੇ ਕੱਪੜੇ ਪਾਏ ਹੋਏ ਨਾ ਦੇਖਣਾ, ਕਿਸੇ ਦਾ ਰਹਿਣ ਸਹਿਣ ਦਾ ਢੰਗ ਚੰਗਾ ਨਾ ਵੇਖਣਾ, ਮੈਨੂੰ ਤਾਂ ਇਉਂ ਲੱਗਦਾ ਹਰ ਇੱਕ ਦੇ ਅੰਦਰ ਹੀ ਚਿੰਤਾ ਦੀ ਅੱਗ ਲੱਗੀ ਹੋਈ ਹੈ, ਕੋਈ ਵੀ ਐਸਾ ਨਜ਼ਰ ਨਹੀਂ ਆਉਂਦਾ ਜਿਸ ਨੂੰ ਚਿੰਤਾ ਨਾ ਹੋਵੇ। ਆਖੋ ਭਾਈ, ਆ ਵੇਖੋ, ਗਰੀਬ ਨੂੰ ਤਾਂ ਚਿੰਤਾ ਹੈ, ਪਰ ਅੱਜ ਧਨਵਾਨ ਨੂੰ ਵੀ ਚਿੰਤਾ ਹੈ, ਰੋਗੀ ਨੂੰ ਤਾਂ ਚਿੰਤਾ ਹੈ, ਅੱਜ ਤੰਦਰੁਸਤ ਨੂੰ ਵੀ ਚਿੰਤਾ ਹੈ, ਪਰਜਾ ਨੂੰ ਤਾਂ ਚਿੰਤਾ ਹੈ, ਅੱਜ ਰਾਜੇ ਨੂੰ ਵੀ ਚਿੰਤਾ ਹੈ, ਅੱਜ ਕੰਗਾਲ ਨੂੰ ਤਾਂ ਚਿੰਤਾ ਹੈ, ਅੱਜ ਧਨਾਢ ਨੂੰ ਵੀ ਚਿੰਤਾ, ਚਿੰਤਾ ਚਿੰਤਾ ਹੀ ਚਿੰਤਾ ਨਜ਼ਰ ਆਉਂਦੀ ਹੈ। ਆਖੋ ਭਾਈ, ਸਾਰੇ ਬੋਲੋ ਭਾਈ। ਕਾਰਨ ਇੱਕੋ ਹੀ ਹੈ ਕਿ ਅੰਦਰ ਹਉਮੈ ਦਾ ਕੰਡਾ ਹੈ। ਆ ਵੇਖ ਲਓ, ਜ਼ਹਿਰ ਵੀ ਉਗਲਦਾ ਹੈ, ਬੰਦਾ ਬੰਦੇ ਨੂੰ ਕੁਝ ਸਮਝਦਾ ਹੀ ਨਹੀਂ। ਆ ਜ਼ਹਿਰ ਕਿਵੇਂ ਉਗਲਦਾ ਦੇਖੋ, ਬੰਦੇ ਦੀ ਜ਼ਬਾਨ ਬੰਦੇ ਵਰਗੀ ਦਿਖਾਈ ਦਿੰਦੀ ਹੈ, ਪਰ ਬੰਦੇ ਦੀ ਬੋਲੀ ਸੁਣ ਕੇ ਵੇਖੋ ਬੰਦੇ ਦੀ ਨਹੀਂ ਰਹੀ। ਆਖੋ ਵਾਹਿਗੁਰੂ। ਆ ਬੰਦੇ ਦੀਆਂ ਅੱਖਾਂ ਬੰਦੇ ਵਰਗੀਆਂ ਦਿਖਾਈ ਦਿੰਦੀਆਂ ਨੇ, ਪਰ ਬੰਦੇ ਦੀ ਦੇਖਣੀ ਤਾਂ ਵੇਖੋ ਅੱਜ ਬੰਦੇ ਵਰਗੀ ਦਿਖਾਈ ਨਹੀਂ ਦਿੰਦੀ। ਬੰਦੇ ਦੇ ਪੈਰ ਤਾਂ ਬੰਦੇ ਵਰਗੇ ਦਿਖਾਈ ਦਿੰਦੇ ਨੇ, ਪਰ ਬੰਦੇ ਦੀ ਚਾਲ ਵੇਖੋ ਬੰਦੇ ਵਰਗੀ ਦਿਖਾਈ ਨਹੀਂ ਦਿੰਦੀ। ਬੰਦੇ ਦੇ ਹੱਥ ਤਾਂ ਬੰਦੇ ਵਰਗੇ ਨੇ, ਲੇਕਿਨ ਦੇਖੋ ਤਾਂ ਸਹੀ ਬੰਦੇ ਦੇ ਕਰਮ ਬੰਦੇ ਵਰਗੇ ਨਹੀਂ ਦਿਖਾਈ ਦਿੰਦੇ। ਮੇਰੇ ਸਾਹਿਬ ਨੂੰ ਤਾਂ ਕਹਿੰਦੇ, ਇਹ ਬੰਦਿਆ ਤੂੰ ਕਹਿੰਦਾ ਮੈਂ ਬੰਦਿਆਂ ਵਾਂਗੂ ਜੀਵਨ ਜੀ ਰਿਹਾ, ਪਰ ਮੈਂ ਨੇੜਿਓਂ ਦੇਖਿਆ ਕਰਤੂਤ ਪਸ਼ੂ ਕੀ ਮਾਨਸ ਜਾਤ। ਆਖੋ ਕਿਵੇਂ ਕਵਾਂ ਤੂੰ ਬੰਦੇ ਵਾਂਗੂ ਜੀ ਰਿਹਾ? ਕਾਰਨ ਕੀ ਹੈ? ਹਉਮੈ ਦਾ ਕੰਡਾ। ਆਖੋ ਵਾਹਿਗੁਰੂ।
ਜਿੱਥੇ ਵੀ ਜਾਂਦਾ ਹਉਮੈ। ਤੁਸੀਂ ਇੱਕ ਬੇਨਤੀ ਕਰਾਂ, ਜਿਸ ਦਰਬਾਰ ਵਿੱਚ ਤੁਸੀਂ ਆਏ ਹੋ, ਇਸ ਦਰਬਾਰ ਨੂੰ ਤੁਸੀਂ ਕੀ ਕਹਿੰਦੇ ਹੋ? ਨਿਮਾਣਿਆਂ ਦਾ ਮਾਣ। ਠੀਕ ਹੈ, ਤੁਸੀਂ ਇਸ ਦਰਬਾਰ ਨੂੰ ਕਹਿੰਦੇ ਹੋ ਨਿਤਾਣਿਆਂ ਦਾ ਤਾਣ। ਫਿਰ ਇੱਥੇ ਮਾਣ ਉਸੇ ਨੂੰ ਮਿਲੇਗਾ ਨਾ ਜਿਹੜਾ ਨਿਮਾਣਾ ਬਣ ਕੇ ਆਏਗਾ। ਜਿਹੜਾ ਮਾਣ ਦਿਖਾਏਗਾ ਉਹਨੇ ਕੀ ਲੈ ਜਾਣਾ? ਆਖੋ ਵਾਹਿਗੁਰੂ। ਜਿਹੜਾ ਨਿਤਾਣਾ ਬਣ ਕੇ ਆਏਗਾ ਤਾਣ ਉਹੀ ਲੈ ਕੇ ਜਾਏਗਾ, ਜਾਂ ਪਹਿਲਾਂ ਹੀ ਤਾਣ ਦਿਖਾਏਗਾ ਉਸਨੇ ਕੀ ਲੈ ਕੇ ਜਾਣਾ? ਨਦੀਆਂ ਦੇ ਦਰਿਆ ਦੇ ਕਿਨਾਰਿਆਂ ਤੇ ਖੜ ਕੇ ਪਾਣੀ ਮੰਗੀ ਜਾਓ, ਮੰਗੀ ਜਾਓ, ਕਿਸੇ ਨੇ ਨਹੀਂ ਪਿਲਾਉਣਾ। ਝੁਕ ਜਾਓ, ਝੁਕ ਕੇ ਬੁੱਕ ਭਰ ਕੇ ਪੀ ਲਓ। ਇਸ ਦਰ ਤੇ ਆਉਣ ਵਾਲਿਓ ਝੁਕਣਾ ਪਏਗਾ, ਫੇਰ ਤਾਂ ਬਖਸ਼ਿਸ਼ ਲੈ ਜਾਓ। ਜੇ ਝੁਕਣਾ ਨਹੀਂ ਆਉਂਦਾ ਤੇ ਕੁਝ ਨਹੀਂ ਜੇ ਮਿਲਣਾ। ਆਖੋ ਵਾਹਿਗੁਰੂ। ਇੱਥੇ ਤਾਂ ਉਹੀ ਲੈ ਕੇ ਜਾਏਗਾ ਜਿਹੜਾ ਝੁਕੇਗਾ, ਜਿਹੜਾ ਮਨ ਕਰਕੇ ਵੀ ਝੁਕੇਗਾ। ਸਿਰਫ ਸਿਰ ਕਰਕੇ ਹੀ ਝੁਕਣਾ ਨਹੀਂ, ਮਨ ਨੂੰ ਵੀ ਝੁਕਾਉਣਾ ਪਏਗਾ। ਜਿੱਥੇ ਸਿਰ ਝੁਕਦਾ ਉੱਥੇ ਆਪਣਾ ਮਨ ਵੀ ਝੁਕਾ। ਆਖੋ ਵਾਹਿਗੁਰੂ। ਨਮਸਕਾਰ ਤਾਂ ਕੋ ਲੱਖ ਵਾਰ, ਇਹ ਮਨ ਦੀਜੈ ਤਾਂ ਕੋ ਵਾਰ। ਤੁਧਨੋ ਨਿਵਣ ਮੰਨਣ ਤੇਰਾ ਨਾਉ। ਤੁਹਾਨੂੰ ਮੱਥਾ ਟੇਕਣਾ ਹੈ, ਤੁਹਾਡੀ ਆਗਿਆ ਵਿੱਚ ਰਹਿਣਾ, ਤੁਹਾਨੂੰ ਮੱਥਾ ਟੇਕਣਾ, ਤੁਹਾਡੀ ਸੋਚ ਨੂੰ ਮੰਨਣਾ, ਤੁਹਾਨੂੰ ਮੱਥਾ ਟੇਕਣਾ, ਤੁਹਾਡੇ ਸਿਧਾਂਤ ਨੂੰ ਮੰਨਣਾ। ਇਹ ਕੀ ਹੋਇਆ? ਮੱਥਾ ਗੁਰੂ ਗ੍ਰੰਥ ਸਾਹਿਬ ਨੂੰ ਟੇਕੇ ਤੇ ਕਰਮ ਬਾਹਰ ਹੋਰ ਕੁਝ ਕਰੇ ਜਿਹੜੇ ਗੁਰੂ ਦੇ ਹੁਕਮ ਵਿੱਚ ਨਹੀਂ, ਤੇ ਮੱਥਾ ਕਿਵੇਂ ਟੇਕਿਆ? ਆਖੋ ਵਾਹਿਗੁਰੂ। ਜਿਸ ਨੂੰ ਮੱਥਾ ਟੇਕੀ ਜਾ ਉਸੇ ਦਾ ਹੀ ਹੋ ਜਾਈਦਾ, ਜਿਹਨੂੰ ਮੱਥਾ ਟੇਕੀ ਜਾ ਉਸੇ ਦਾ ਹੀ ਬਣ ਜਾਈਦਾ, ਜਿਸ ਨੂੰ ਮੱਥਾ ਟੇਕੀ ਜਾ ਉਸੇ ਦੇ ਹੀ ਵਿਚਾਰ ਹੁੰਦੇ ਨੇ, ਜਿਸ ਨੂੰ ਮੱਥਾ ਟੇਕੀ ਜਾ ਉਸੇ ਦਾ ਹੀ ਸੁਭਾਅ ਹੁੰਦਾ ਹੈ। ਉਹ ਜੇ ਤੂੰ ਮੱਥਾ ਹੀ ਟੇਕ ਦਿੱਤਾ ਤੇ ਇਹ ਮੱਥਾ ਹੋਰ ਕਿਵੇਂ, ਹੋਰ ਕਿਸੇ ਪਾਸੇ ਕਿਵੇਂ ਟੇਕ ਰਿਹਾ? ਆਖੋ ਵਾਹਿਗੁਰੂ। ਮੱਥਾ ਤਾਂ ਗੁਰੂ ਗ੍ਰੰਥ ਸਾਹਿਬ ਦਾ ਹੋ ਗਿਆ। ਆਖੋ ਵਾਹਿਗੁਰੂ। ਸਾਰੇ ਬੋਲੋ ਵਾਹਿਗੁਰੂ। ਹੁਣ ਹਉਮੈ ਦਾ ਕੰਡਾ ਕਿਵੇਂ ਕੱਢਿਆ ਮੇਰੇ ਸਤਿਗੁਰੂ ਨੇ? ਇੱਕ ਵਾਰੀ ਸਾਰੇ ਬੋਲੋ ਵਾਹਿਗੁਰੂ। ਜਿਵੇਂ ਆਮ ਕੰਡੇ ਨੂੰ ਹਸਪੀਟਲ 'ਚ ਲਿਜਾ ਕੇ ਆਪਰੇਸ਼ਨ ਕੀਤਾ ਜਾਂਦਾ ਹੈ, ਮੈਨੂੰ ਸਮਝ ਆਉਂਦੀ ਇੱਕ ਸ਼ਬਦ ਦੁਆਰਾ ਮੇਰੇ ਸਤਿਗੁਰੂ ਹਉਮੈ ਦੇ ਪੇਸ਼ੈਂਟ ਨੂੰ, ਹਉਮੈ ਦੇ ਰੋਗੀ ਨੂੰ ਸਤ ਸੰਗਤ ਵਿੱਚ ਲੈ ਆਉਂਦੇ ਨੇ। ਸਾਧ ਸੰਗ ਜਾਂ ਕਾ ਮਿਟੈ ਅਭਿਮਾਨ। ਆਖੋ ਵਾਹਿਗੁਰੂ। ਇਹ ਐਸਾ ਹਸਪੀਟਲ ਹੈ, ਆਖੋ ਵਾਹਿਗੁਰੂ, ਇਹ ਐਸਾ ਹਸਪੀਟਲ ਹੈ ਜਿੱਥੇ ਹਉਮੈ ਦਾ ਕੰਡਾ ਨਿਕਲਦਾ ਹੈ। ਆਖੋ ਵਾਹਿਗੁਰੂ। ਮੈਂ ਨਹੀਂ ਕਹਿੰਦਾ, ਮਹਾਰਾਜ ਬਾਣੀ ਨਹੀਂ ਕਿਹਾ, ਸਾਧ ਸੰਗ ਜਾਂ ਕਾ ਮਿਟੈ ਅਭਿਮਾਨ।
ਔਰ ਸਤਿਗੁਰੂ ਰੱਬੀ ਬਾਣੀ ਦੇ ਗਿਆਨ ਦਾ ਆਪਰੇਸ਼ਨ ਕਰਦੇ ਨੇ। ਕੈਸਾ ਆਪਰੇਸ਼ਨ ਹੈ? ਸਵਾਲ ਕਰਨ ਵਾਲੇ ਕਹਿੰਦੇ ਛੁਰੀ ਕਿਹੜੀ ਵਰਤਦੇ ਨੇ? ਆਪਰੇਸ਼ਨ ਵਿੱਚ ਛੁਰੀ ਵਰਤੀ ਜਾਂਦੀ ਹੈ। ਸਤਿਗੁਰੂ ਵੀ ਛੁਰੀ ਵਰਤਦੇ ਹੋਣਗੇ। ਸਤਿਗੁਰੂ ਛੁਰੀ ਵਰਤਦੇ ਨੇ ਹਉਮੈ ਦਾ ਕੰਡਾ ਕੱਢਣ ਵਾਸਤੇ। ਸੱਚ ਕੀ ਕਾਤੀ ਸੱਚ ਸਭ ਸਾਰ, ਘਾੜਤ ਤਿਸ ਕੀ ਅਪਰ ਅਪਾਰ। ਸੱਚ ਦੀ ਛੁਰੀ ਜੋ ਸੱਚ ਦੇ ਹੀ ਲੋਹੇ ਤੋਂ ਬਣੀ ਹੋਈ। ਆਖੋ ਵਾਹਿਗੁਰੂ। ਸੱਚ ਦੀ ਛੁਰੀ, ਸੱਚ ਕੀ ਕਾਤੀ, ਕਾਤੀ ਕਹਿੰਦੇ ਨੇ ਛੁਰੀ ਨੂੰ। ਸੱਚ ਕੀ ਕਾਤੀ ਸੱਚ ਸਭ ਸਾਰ, ਘਾੜਤ ਤਿਸ ਕੀ ਅਪਰ ਅਪਾਰ। ਸੱਚ ਦੀ ਛੁਰੀ ਜੋ ਸੱਚ ਦੇ ਹੀ ਲੋਹੇ ਤੋਂ ਬਣੀ ਹੋਈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਸ਼ੇਖ ਨੂੰ ਉਸ ਦੇ ਸਵਾਲ ਦਾ ਜਵਾਬ ਦੇ ਕੇ ਕਹਿੰਦੇ ਨੇ, ਆਖੋ ਸੱਚ ਕੀ ਕਾਤੀ ਸੱਚ ਸਭ ਸਾਰ, ਘਾੜਤ ਤਿਸ ਕੀ ਅਪਰ ਅਪਾਰ। ਕਹਿੰਦੇ ਫਿਰ ਇਹ ਛੁਰੀ ਤਿੱਖੀ ਚਾਹੀਦੀ ਹੈ, ਛੁਰੀ ਤਿੱਖੀ ਹੋਏਗੀ ਤਾਂਹੀਓ ਘਾਉ ਕਰੇਗੀ। ਤੇ ਸਤਿਗੁਰੂ ਇਹ ਛੁਰੀ ਤਿੱਖੀ ਕਿਵੇਂ ਕਰਦੇ ਨੇ? ਕਹਿੰਦੇ ਸ਼ਬਦੇ ਸਾਣ ਰਖਾਈ ਲਾਏ। ਛੁਰੀਆਂ ਸਾਣ ਤੇ ਤਿੱਖੀਆਂ ਹੁੰਦੀਆਂ ਨੇ। ਇਹ ਸੱਚ ਨੂੰ ਗੁਰ ਸ਼ਬਦ ਦੁਆਰਾ ਕਮਾਇਆ ਜਾਂਦਾ ਹੈ। ਸ਼ਬਦ ਦੀ ਸਾਣ ਤੇ ਤਿੱਖੀ ਕੀਤੀ ਜਾਂਦੀ ਹੈ। ਸ਼ਬਦ ਦੀ ਕਮਾਈ ਤੇ, ਆਖੋ ਵਾਹਿਗੁਰੂ, ਗੁਰ ਸ਼ਬਦ ਦੀ ਕਮਾਈ ਤੇ ਸੱਚ ਨੂੰ ਕਮਾਇਆ ਜਾਂਦਾ ਹੈ। ਕਹਿੰਦੇ ਛੁਰੀ ਰੱਖਦੇ ਕਿੱਥੇ ਨੇ? ਗੁਣ ਕੀ ਥੇਕੈ ਵਿੱਚ ਸਮਾਏ, ਪਰਮੇਸ਼ਰ ਦੇ ਗੁਣਾਂ ਦੀ ਮਿਆਨ ਵਿੱਚ। ਆਖੋ ਵਾਹਿਗੁਰੂ। ਇੱਕ ਵਾਰੀ ਸਾਰੇ ਬੋਲੋ ਵਾਹਿਗੁਰੂ। ਅੱਗੋਂ ਕਹਿੰਦੇ ਤਿਸ ਦਾ ਕੁੱਠਾ ਹੋਵੇ ਸ਼ੇਖ। ਹੇ ਸ਼ੇਖ ਸੁਣ, ਜਿਹੜਾ ਸੱਚ ਦੀ ਛੁਰੀ ਦਾ ਕੁੱਠਾ, ਸੱਚ ਦੀ ਛੁਰੀ ਦਾ ਘਾਉ ਖਾ ਗਿਆ, ਜਿਸ ਨੇ ਸੱਚ ਦੀ ਛੁਰੀ ਦਾ ਘਾਉ ਖਾਧਾ, ਜਿਸ ਨੇ ਗੁਰੂ ਕਿਰਪਾ ਨਾਲ ਸੱਚ ਦੀ ਛੁਰੀ ਦਾ ਘਾਉ ਖਾਧਾ, ਜਿਸ ਨੇ ਗੁਰਪ੍ਰਸਾਦ ਕਰਕੇ ਸੱਚ ਦੀ ਛੁਰੀ ਦਾ ਘਾਉ ਖਾਧਾ, ਜਿਸ ਨੇ ਸੱਚੇ ਦੇ ਸੱਚੇ ਸ਼ਬਦ ਦੀ ਕਮਾਈ ਕਰਕੇ ਸੱਚ ਦੀ ਛੁਰੀ ਦਾ ਘਾਉ ਖਾਧਾ, ਹਉਮੈ ਦਾ ਕੰਡਾ ਗੁਰਸ਼ਬਦ ਦੀ ਕਮਾਈ ਨਾਲ ਤਾਂ ਨਿਕਲਿਆ ਹੀ ਨਿਕਲਿਆ, ਬਲਕਿ ਲਹੂ ਲੱਭ ਨਿਕੱਥਾ ਵੇਖ, ਗੰਦਾ ਖੂਨ ਬਾਹਰ ਨਿਕਲ ਗਿਆ, ਲਹੂ ਲੱਭ ਲੋਭ ਦਾ ਖੂਨ ਬਾਹਰ ਚਲਾ ਗਿਆ, ਲੱਭ ਲੋਭ ਦਾ ਖੂਨ ਨਿਕਲ ਗਿਆ, ਖੂਨ ਨਿਰਮਲ ਹੋ ਗਿਆ। ਜਿਨ੍ਹਾਂ ਨੇ ਸੱਚ ਦੀ ਛੁਰੀ ਦਾ ਘਾਉ ਖਾਧਾ, ਉਹਨਾਂ ਨੇ ਆਪ ਗਵਾਇਆ ਲੇਕਿਨ ਗੜਾਇਆ ਨਹੀਂ। ਜਿਨ੍ਹਾਂ ਨੇ ਸੱਚ ਦੀ ਛੁਰੀ ਦਾ ਘਾਅ ਖਾਧਾ, ਜਿਨ੍ਹਾਂ ਨੇ ਗੁਰਸ਼ਬਦ ਨੂੰ ਕਮਾ ਕੇ ਸੱਚ ਦੀ ਛੁਰੀ ਦਾ ਘਾਉ ਖਾਧਾ, ਜਿਨ੍ਹਾਂ ਨੇ ਗੁਰਪ੍ਰਸਾਦ ਦੁਆਰਾ ਸੱਚ ਦੀ ਛੁਰੀ ਦਾ ਘਾਉ ਖਾਧਾ, ਗੁਰ ਸ਼ਬਦ ਦੀ ਕਮਾਈ ਨਾਲ ਹਉਮੈ ਦੀ ਨਿਵਰਤੀ ਹੋਈ। ਹਉਮੈ ਦਾ ਕੰਡਾ ਤਾਂ ਨਿਕਲਿਆ ਹੀ ਨਿਕਲਿਆ, ਲੇਕਿਨ ਖੂਨ ਵੀ ਨਿਰਮਲ ਹੋ ਗਿਆ, ਪਵਿੱਤਰ ਹੋ ਗਿਆ।
ਚਰਖੜੀਆਂ ਤੇ ਤਾਂ ਚੜ੍ਹ ਗਏ, ਲੇਕਿਨ ਉਹਨਾਂ ਦੀ ਜ਼ਮੀਰ ਨੂੰ ਕੋਈ ਖਰੀਦ ਨਹੀਂ ਸਕਿਆ। ਦੇਗਾਂ ਵਿੱਚ ਤਾਂ ਉਬਾਲੇ ਗਏ, ਲੇਕਿਨ ਉਹਨਾਂ ਦੀ ਜ਼ਮੀਰ ਨੂੰ ਕੋਈ ਖਰੀਦ ਨਹੀਂ ਸਕਿਆ। ਬੰਦ ਬੰਦ ਕਟਵਾ ਗਏ, ਲੇਕਿਨ ਉਹਨਾਂ ਦੀ ਜ਼ਮੀਰ ਨੂੰ ਕੋਈ ਖਰੀਦ ਨਹੀਂ ਸਕਿਆ। ਕਿਉਂਕਿ ਇੱਕ ਗੱਲ ਕਹਿ ਦਿਆਂ, ਅੱਜ ਸਾਡੀ ਤੁਹਾਡੀ ਜੋ ਤਕਦੀਰ ਉੱਚੀ ਹੈ, ਇਹ ਇਹਨਾਂ ਦੀ ਜ਼ਮੀਰ ਕਰਕੇ ਹੈ। ਆਖੋ ਵਾਹਿਗੁਰੂ। ਜੇ ਇਹਨਾਂ ਦੀ ਜ਼ਮੀਰ ਉੱਚੀ ਸੀ ਤੇ ਅੱਜ ਸਾਡੀ ਤਕਦੀਰ ਉੱਚੀ ਹੈ। ਜੇ ਜ਼ਮੀਰ ਉੱਚੀ ਹੈ ਤੇ ਤਕਦੀਰ ਉੱਚੀ ਹੁੰਦੀ ਹੈ। ਇਸ ਕਰਕੇ ਤੁਹਾਡੀ ਤਕਦੀਰ ਇਹਨਾਂ ਜ਼ਮੀਰਾਂ ਵਾਲਿਆਂ ਦੇ ਹੱਥ ਵਿੱਚ ਹੈ। ਆਖੋ ਵਾਹਿਗੁਰੂ। ਜਿਨ੍ਹਾਂ ਨੇ ਮਹਾਨ ਕੁਰਬਾਨੀਆਂ ਕੀਤੀਆਂ ਨੇ, ਜਿਨ੍ਹਾਂ ਨੇ ਆਪਣਾ ਸਭ ਕੁਝ ਗਵਾ ਕੇ ਵੀ ਗਿਣਾਇਆ ਨਹੀਂ, ਜਿਨ੍ਹਾਂ ਨੇ ਤੁਹਾਡੇ ਸੀਸ ਤੇ ਦਸਤਾਰਾਂ ਜੋ ਅੱਜ ਨਜ਼ਰ ਆਉਂਦੀਆਂ ਨੇ, ਇਹ ਉਹਨਾਂ ਉੱਚੀਆਂ ਜ਼ਮੀਰਾਂ ਦਾ ਸਦਕਾ ਨੇ। ਆਖੋ ਵਾਹਿਗੁਰੂ। ਅੱਜ ਜੋ ਤੁਹਾਨੂੰ ਦਸਤਾਰਾਂ ਕਰਕੇ ਸਰਦਾਰ ਜੀ ਬੁਲਾਇਆ ਜਾਂਦਾ ਹੈ, ਇਹ ਉਹਨਾਂ ਜ਼ਮੀਰਾਂ ਉੱਚੀਆਂ ਦਾ ਪ੍ਰਤਾਪ ਹੈ। ਆਖੋ ਵਾਹਿਗੁਰੂ। ਸੱਚ ਹੈ, ਸਾਡੀਆਂ ਸਿਆਣਪਾਂ ਨਾਲ ਸਾਨੂੰ ਸਰਦਾਰੀਆਂ ਨਹੀਂ ਮਿਲੀਆਂ, ਸਾਡੀਆਂ ਅਕਲ ਦੀਆਂ ਜੁਗਤਾਂ ਨਾਲ ਸਾਨੂੰ ਸਰਦਾਰੀਆਂ ਨਹੀਂ ਮਿਲੀਆਂ। ਜੇ ਮਿਲੀਆਂ ਹੋਈਆਂ ਸਰਦਾਰੀਆਂ ਤੁਸੀਂ ਸੱਚਮੁੱਚ ਸਦੀਵੀ ਸਮੇਂ ਵਾਸਤੇ ਕਾਇਮ ਰੱਖਣੀਆਂ ਨੇ, ਤੇ ਇਹਨਾਂ ਜ਼ਮੀਰਾਂ ਵਾਲਿਆਂ ਦੀ ਯਾਦ ਨਾ ਭੁਲਾਉਣਾ, ਇਹਨਾਂ ਜ਼ਮੀਰਾਂ ਵਾਲਿਆਂ ਦੇ ਕਰਤੱਵ ਨਾ ਭੁਲਾਉਣਾ, ਇਹਨਾਂ ਜ਼ਮੀਰਾਂ ਵਾਲਿਆਂ ਦੀ ਕਮਾਈ ਨਾ ਭੁਲਾਉਣਾ। ਉਹਨਾਂ ਨੂੰ ਕਮਾਈਆਂ ਨੂੰ ਆਪਣੇ ਅੰਦਰ ਚੇਤੇ ਕਰਕੇ ਉਹਨਾਂ ਰਾਹਾਂ ਤੇ ਤੁਰਨਾ ਜਿਨ੍ਹਾਂ ਰਾਹਾਂ ਤੇ ਉਹ ਤੁਰ ਕੇ ਸਾਨੂੰ ਤੁਰਨਾ ਸਿਖਾ ਗਏ। ਆਖੋ ਵਾਹਿਗੁਰੂ। ਦਾਸ ਦੂਸਰਾ ਸ਼ਬਦ ਬੋਲਣ ਤੋਂ ਪਹਿਲਾਂ ਥੋੜਾ ਜਿਹਾ ਇਸ਼ਾਰਾ ਕਰਕੇ ਜਾਣਾ ਚਾਹੁੰਦਾ ਹੈ। ਆਖੋ ਵਾਹਿਗੁਰੂ। ਸਾਰੇ ਬੋਲੋ ਵਾਹਿਗੁਰੂ। ਇੱਕ ਵਾਰੀ ਸਾਰੇ ਫਿਰ ਬੋਲੋ ਵਾਹਿਗੁਰੂ।
ਵਾਹਿਗੁਰੂ।
ਕਹਿੰਦੇ ਹਉਮੈ ਬੂਝੈ ਤਾਂ ਦਰ ਸੂਝੈ। ਸਾਰੇ ਬੋਲੋ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਫਿਰ ਕਹਦੇ ਆ ਪਰਮਾਤਮਾ ਦਾ ਦਰ ਤਾਂ ਸੁੱਝ ਸਕਦਾ ਹੈ ਜੇ ਤੁਸੀਂ ਹਉਮੈ ਨੂੰ ਬੁੱਝ ਲਓ। ਆਖੋ ਵਾਹਿਗੁਰੂ। ਹਉਮੈ ਬੂਝੈ ਤਾਂ ਦਰ ਸੂਝੈ। ਆਖੋ ਵਾਹਿਗੁਰੂ। ਜੇ ਅੱਜ ਤੱਕ ਹਉਮੈ ਨਹੀਂ ਬੁੱਝੀ ਤਾਂ ਪਰਮੇਸ਼ਰ ਦਾ ਦਰ ਕੀ ਸੁਝਣਾ ਹੈ? ਆਖੋ ਵਾਹਿਗੁਰੂ।
ਸਾਰੇ ਬੋਲੋ ਵਾਹਿਗੁਰੂ। ਇੱਕ ਵਾਰੀ ਫੇਰ ਜਪੋ ਵਾਹਿਗੁਰੂ। ਕਿਵੇਂ ਬੁਝੀਏ ਹਉਮੈ ਨੂੰ, ਕਿਵੇਂ ਬੁਝੀਦਾ? ਕਹਿੰਦੇ ਇੱਕੋ ਹੀ ਜੁਗਤ ਹੈ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ। ਹਉਮੈ ਨੂੰ ਬੁੱਝਣ ਵਾਸਤੇ ਉਸ ਦੇ ਹੁਕਮ ਨੂੰ ਬੁੱਝਣਾ ਪੈਂਦਾ ਹੈ। ਆਖੋ ਵਾਹਿਗੁਰੂ। ਹਉਮੈ ਨੂੰ ਬੁੱਝਣ ਵਾਸਤੇ ਸਾਈਂ ਦੇ ਹੁਕਮ ਨੂੰ ਬੁੱਝਣਾ ਪੈਂਦਾ। ਜਦੋਂ ਕੋਈ ਸਾਈਂ ਦੇ ਹੁਕਮ ਨੂੰ ਬੁੱਝ ਲੈਂਦਾ ਹੈ ਤੇ ਫਿਰ ਮੈਂ ਤੇ ਮੇਰੀ ਦਾ ਸਵਾਲ ਹੀ ਨਹੀਂ ਰਹਿੰਦਾ। ਮੈਂ ਤੇ ਮੇਰੀ ਉਤਨੀ ਦੇਰ ਤੱਕ ਹੈ ਜਿੰਨੀ ਦੇਰ ਤੱਕ ਸਾਈਂ ਦਾ ਹੁਕਮ ਨਹੀਂ ਬੁੱਝਿਆ। ਆਖੋ ਵਾਹਿਗੁਰੂ। ਸਾਰੇ ਬੋਲੋ ਵਾਹਿਗੁਰੂ। ਸਾਈਂ ਦਾ ਹੁਕਮ। ਹੁਣ ਸਾਈਂ ਦਾ ਹੁਕਮ ਕਿਵੇਂ ਬੁੱਝੀਏ? ਸਾਨੂੰ ਸਾਈਂ ਦੀ ਟਕਸਾਲ ਵਿੱਚ ਜਾਣਾ ਪਏਗਾ। ਆਖੋ ਵਾਹਿਗੁਰੂ। ਸਾਈਂ ਦੀ ਟਕਸਾਲ, ਸਾਈਂ ਦੀ ਪਾਠਸ਼ਾਲਾ ਕਿਹੜੀ ਹੈ? ਸਤ ਸੰਗਤ ਸਤਿਗੁਰੂ ਚਟਸਾਲ ਹੈ, ਜਿਤ ਹਰ ਗੁਣ ਸਿੱਖਾ। ਇਹ ਜਿੱਥੇ ਸਤ ਸੰਗਤ ਤੁਸੀਂ ਬੈਠੇ ਹੋ ਨਾ, ਇਹ ਸਤਿਗੁਰੂ ਦੀ ਪਾਠਸ਼ਾਲਾ ਹੈ। ਸਤ ਸੰਗਤ ਵਿੱਚ ਸਤ ਪਰਮੇਸ਼ਰ ਵਰਤਦਾ ਹੈ। ਸਤ ਸੰਗਤ ਵਿੱਚ ਸਤ ਪਰਮੇਸ਼ਰ ਦੀ ਬਾਣੀ ਵਰਤਦੀ ਹੈ। ਸਤ ਸੰਗਤ ਵਿੱਚ ਸਤ ਪਰਮੇਸ਼ਰ ਦਾ ਬਾਣੀ ਰੂਪ ਸ਼ਬਦ ਵਰਤਦਾ ਹੈ। ਪਾਰ ਬ੍ਰਹਮ ਗੁਰੂ ਰੂਪ ਹੋਏ, ਸਾਧ ਸੰਗਤ ਗੁਰ ਸ਼ਬਦ ਸਮਾਇਆ। ਪਾਰ ਬ੍ਰਹਮ ਗੁਰੂ ਰੂਪ ਹੋਏ ਤੇ ਗੁਰੂ ਸ਼ਬਦ ਰੂਪ ਹੋ ਕੇ ਸਤਸੰਗ ਵਿੱਚ ਵਰਤਿਆ। ਇਹ ਗੱਲ ਯਾਦ ਰੱਖਣਾ, ਜੈ ਸਤਿਗੁਰ ਤੈ ਸਤ ਸੰਗਤ ਬਣਾਈ, ਸਤਿਗੁਰ ਬਾਝੋਂ ਸੰਗਤ ਨਾ ਹੋਈ, ਬਿਨ ਸ਼ਬਦਾ ਪਾਰ ਨਾ ਪਾਵੈ ਕੋਈ। ਜਿੱਥੇ ਸਤਿਗੁਰ ਨਹੀਂ ਉੱਥੇ ਸੰਗਤ ਵੀ ਨਹੀਂ। ਤੇ ਸਤਿਗੁਰੂ ਵਰਤਦਾ ਸਤਸੰਗ ਵਿੱਚ ਸ਼ਬਦ ਰੂਪ ਹੋ ਕੇ, ਇਸ ਦਾ ਭਾਵ ਹੈ ਕਿ ਜਿੱਥੇ ਗੁਰ ਸ਼ਬਦ ਵਰਤਦਾ ਸਤਸੰਗ ਉਹ ਹੈ, ਜਿੱਥੇ ਗੁਰ ਸ਼ਬਦ ਨਹੀਂ ਵਰਤਦਾ ਉੱਥੇ ਸਤਸੰਗ ਵੀ ਨਹੀਂ। ਆਖੋ ਵਾਹਿਗੁਰੂ।